ਬਿਆਲੀ ਹਜ਼ਾਰ ਰੁਪਏ ਦੀ ਮਿਲੂ ਆਹ ਤੁਹਾਨੂੰ ਗਾਂ। ਬਾਕੀ ਮਿੱਤਰੋ ਚੌਵੀ ਪੱਚੀ ਕਿਲੋ ਦੁੱਧ ਪਹਿਲੇ ਸੂਏ ਵੱਛੀ ਪਾ ਦੂ। ਬਾਕੀ ਯਾਰ ਜਿਹੜਾ ਲੇਵੇ ਨੂੰ ਥਣ ਲੱਗਿਆ ਨਾ, ਉਹਦਾ ਬਾ ਕਮਾਲ ਹੀ ਹੈ, ਦੇਖੀ ਲੈ। ਠੀਕ ਆ। ਆ ਛਿੰਦੇ, ਕੀ ਰੇਟ ਰਹੂ ਫਿਰ ਇਹਦਾ?
ਇਹਦਾ ਬਾਈ ਜੀ ਪਚੱਤਰ ਹਜ਼ਾਰ।
ਆਹ ਦੇਖ ਲਓ ਮਿੱਤਰੋ, ਵੱਛੀ ਸਮੇਤ ਗਾਂ ਬਿਆਲੀ ਹਜ਼ਾਰ ਰੁਪਏ ਦੀ ਮਿਲੂਗੀ। ਤੇ ਦੁੱਧ ਹੁਣ ਕਿੰਨਾ ਦੱਸਿਆ ਸੀ?
ਹੁਣ ਸੋਲਾਂ ਕੁ ਲੀਟਰ ਬੋਲਾ ਜੀ।
ਸੋਲਾਂ, ਵੱਛੀ ਵੀ ਹੈ ਤੇ ਛਿਆਹਠ ਹਜ਼ਾਰ ਰੁਪਏ ਰੇਟ ਰਹੂ ਇਸ ਵਹਿੜ ਦਾ।
ਜੇ ਕੋਈ ਭਰਾ ਸੌਦਾ ਕਰਕੇ ਵੱਛੀ ਛੱਡਣੀ ਚਾਹਵੇ, ਪੰਜ ਹਜ਼ਾਰ ਰੁਪਏ ਦੀ ਆਪਾਂ ਵੱਛੀ।
ਦਾ ਵੀਹ ਕਿਲੋ ਦੁੱਧ ਤਿਆਰ, ਪਚਾਸੀ ਹਜ਼ਾਰ ਰੁਪਿਆ। ਆ ਦੇਖੋ ਲੈ, ਧਾਰਾਂ ਧੂਰਾ ਚੈੱਕ ਕਰ ਲਓ, ਨਾਲੇ ਨਹੀਂ ਕੋਈ ਬੱਚਾ ਛੱਡਿਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਸੀ ਪਿੰਡ ਕੁਟੀ ਦੇ ਵਿੱਚ। ਮਿੱਤਰੋ, ਅੱਜ ਨਾ ਆਪਾਂ ਤੁਹਾਨੂੰ ਗਾਵਾਂ ਹੀ ਗਾਵਾਂ ਦਿਖਾਵਾਂਗੇ। ਗਾਵਾਂ ਦੀ ਗਿਣਤੀ ਤਾਂ ਰਹੂਗੀ ਘੱਟੋ ਘੱਟ ਸੱਤ ਸੱਤ ਗਾਵਾਂ ਦਿਖਾਵਾਂਗੇ। ਮੈਨੂੰ ਐਂ ਲੱਗਦਾ ਵੀ ਸੱਤੇ ਦੀਆਂ ਸੱਤੇ ਗਾਵਾਂ ਹੀ ਸੂਈਆਂ ਸਵਾਈਆਂ ਨੇ। ਬਾਕੀ ਬਾਈਆਂ ਦਾ ਫਾਰਮ ਹੈ ਨਾ ਜਿਹੜਾ ਇਹ, ਤੁਸੀਂ ਇਹ ਦੇਖ ਲਓ ਵੀ ਜਦੋਂ ਆਪਾਂ ਜੱਸੀ ਤੋਂ ਕੁਟੀ ਨੂੰ ਜਾਂਦੇ ਆ ਨਾ, ਸੜਕ ਦੇ ਉੱਤੇ ਹੀ ਰਹਿ ਜਾਂਦਾ। ਇੱਧਰਲੇ ਪਾਸੇ ਜਿਹੜੀਆਂ ਗਾਵਾਂ ਆਈਆਂ, ਬਾਈ ਕਹਿੰਦੇ ਵੀ ਇਹ ਵੀ ਵੈਸੇ ਤਾਂ ਵੇਚ ਦਿੰਨੇ ਆ, ਪਰ ਕਾਰਨ ਕੀ ਹੈ ਵੀ ਇਹ ਆਪਣੀਆਂ ਤੋਕੜਾਂ ਗੱਭਣਾਂ ਗਾਵਾਂ ਪਾਲੀਆਂ ਹੋਈਆਂ ਨੇ। ਆਜੋ ਕਰਾਂਗੇ ਗੱਲਬਾਤ ਤੇ ਇਹਨਾਂ ਗਾਵਾਂ ਦੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦੇਗੇ। ਤੇ ਜਾਣਕਾਰੀ ਵਧੀਆ ਲੱਗੀ ਹਨਾ, ਗਾਵਾਂ ਚੰਗੀਆਂ ਲੱਗੀਆਂ, ਕਮੈਂਟ ਕਰਕੇ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਸ਼ਿੰਦਾ ਬਾਈ ਜੀ।
ਛਿੰਦਾ।
ਹਾਂਜੀ।
ਤੇ ਬਾਈ ਦਾ ਨਾਮ ਬਾਈ?
ਇਹਦਾ ਨਾਮ ਪਰਮੇਸ਼ਰ ਹੈ ਜੀ।
ਪਰਮੇਸ਼ਰ।
ਹਾਂਜੀ।
ਅੱਛਾ, ਦੋਨੇ ਭਰਾਵਾਂ ਦਾ ਜੇ ਗੱਲ ਕਰੀਏ ਸਾਂਝਾ ਕੰਮ ਆ ਗਿਆ, ਠੀਕ ਹੈ ਨਾ?
ਸਾਂਝਾ ਜੀ। ਹਾਂਜੀ।
ਤੇ ਕਿੰਨੇ ਕੁ ਸਾਲ ਹੋ ਗਏ ਵਪਾਰ ਦਾ ਕੰਮ ਕਰਦੇ ਨੂੰ?
ਹਾਂ, ਸੱਤ ਅੱਠ ਸਾਲ ਹੋ ਗਏ ਜੀ।
ਸੱਤ ਅੱਠ ਸਾਲ, ਠੀਕ ਹੈ।
ਹਾਂਜੀ।
ਅ ਸ਼ਿੰਦੇ ਬਾਈ, ਜਿਵੇਂ ਮੰਨ ਕੇ ਚੱਲ ਗਏ ਹੁਣ ਆਪਣੇ ਇਸ ਫਾਰਮ ਦੀ ਲੋਕੇਸ਼ਨ ਹਨਾ, ਇਹ ਫਾਰਮ ਆਪਣਾ ਕਿੱਥੇ ਜੇ ਪੈ ਜਾਂਦਾ, ਕਿਹੜਾ ਪਿੰਡ ਰਹਿ ਜਾਂਦਾ?
ਹਾਂਜੀ। ਇਹ ਆਪਣਾ ਪਿੰਡ ਕੁਟੀ ਹੈ ਜੀ, ਜੱਸੀ ਬਾਗ ਵਾਲੇ ਰੋਡ ਤੇ ਆਪਣਾ ਫਾਰਮ ਹੈ ਜੀ।
ਠੀਕ, ਅੱਛਾ
ਹਾਂਜੀ, ਬਠਿੰਡਾ ਰੋਡ ਤੋਂ ਆਇਆ ਜਾਂਦਾ, ਡੱਬਵਾਲੀ ਬਠਿੰਡਾ ਰੋਡ ਤੋਂ।
ਠੀਕ ਹੈ।
ਹਾਂਜੀ।
ਇੱਥੋਂ ਹਰਿਆਣਾ ਫਿਰ ਆਪਾਂ ਨੂੰ ਨੇੜੇ ਹੀ ਰਹਿ ਗਿਆ।
ਅੱਠ ਨੌ ਕਿਲੋਮੀਟਰ ਹੈ ਹਰਿਆਣੇ ਦਾ ਬਾਰਡਰ ਆਪਾਂ ਨੂੰ।
ਠੀਕ ਹੈ।
ਹਾਂਜੀ।
ਅ ਡੱਬਵਾਲੀ ਪੈ ਜਾਂਦੀ ਇੱਥੋਂ ਆਪਾਂ ਨੂੰ ਪੰਦਰਾਂ ਕਿਲੋਮੀਟਰ, ਠੀਕ ਆ।
ਪੰਦਰਾਂ ਕਿਲੋਮੀਟਰ ਜੀ। ਹਾਂਜੀ।
ਅ ਬਠਿੰਡਾ ਪੱਚੀ ਛੱਬੀ।
ਬਠਿੰਡਾ ਪੱਚੀ ਛੱਬੀ ਕਿਲੋਮੀਟਰ ਹੈ। ਹਾਂਜੀ।
ਅੱਛਾ ਸ਼ਿੰਦੇ ਬਾਈ, ਹੁਣ ਕਰੀਏ ਆਪਾਂ ਸ਼ੁਰੂ।
ਹਾਂਜੀ।
ਅੱਜ ਵਾਲੀ ਵੀਡੀਓ ਸੱਤ ਗਾਵਾਂ ਬਈ?
ਸੱਤ ਗਾਵਾਂ ਜੀ, ਇੱਕ ਗੱਭਣ ਹੈ, ਛੇ ਸੂਈਆਂ ਹੋਈਆਂ।
ਅੱਛਾ, ਮੈਂ ਸੱਤੇ ਦੀਆਂ ਸੱਦੇ ਗਾਵਾਂ ਮੈਂ ਆਖਿਆ ਕਿਤੇ ਸੂਈਆਂ।
ਨਹੀਂ, ਪਹਿਲੇ ਨੰਬਰ ਵਾਲੀ ਵੈੜ ਇੱਕ ਗੱਭਣ ਹੈ ਜੀ, ਪਹਿਲੇ ਵਿੱਚ।
ਅੱਛਾ ਠੀਕ ਆ।
ਹਾਂਜੀ। ਹਾਂਜੀ।
ਅੱਛਾ ਸ਼ਿੰਦੇ, ਜਿਹੜੀ ਆਪਣੇ ਕੋਲ ਪਹਿਲੇ ਨੰਬਰ ਵਾਲੀ ਆਹ ਵਹਿੜ ਆ ਗਈ ਹਨਾ, ਇਹ ਵਹਿੜ ਦਾ ਮੈਨੂੰ ਐਂ ਦੱਸ ਵੀ ਸੂਆ ਕਿੰਨਵਾਂ?
ਹਾਂਜੀ। ਹਾਂਜੀ। ਪਹਿਲਾ ਸੂਆ ਜੀ, ਮੂੰਹੋਂ ਚਾਰ ਦੰਦ ਹੈ।
ਅੱਛਾ, ਮੂੰਹੋਂ ਚਾਰ ਦੰਦ ਆ ਗਈ, ਠੀਕ ਹੈ।
ਹਾਂਜੀ। ਤੇ
ਆ ਦਿਨ ਕਿੰਨੇ ਕੁ ਲੈ ਜੂ ਬਈ?
ਹਜੇ ਛੇ ਸੱਤ ਦਿਨ ਲੈ ਜੂ ਬਾਈ ਜੀ।
ਅੱਛਾ, ਛੇ ਸੱਤ ਦਿਨ ਬਾਕੀ ਪਏ ਆ ਹੈ, ਠੀਕ ਆ।
ਹਾਂਜੀ।
ਬਈ ਕਿੰਨੇ ਕ ਦੁੱਧ ਵਾਲੀ ਰਹੂਗੀ?
ਦੁੱਧ ਬਾਈ ਚੌਵੀ ਪੱਚੀ ਲੀਟਰ ਪਹਿਲੇ ਸੂਏ ਵੱਛੀ ਪਾਊਗੀ। ਹਾਂਜੀ।
ਅੱਛਾ, ਲੈ ਵੀ ਆਹ ਦੇਖ ਲਓ ਮਿੱਤਰੋ, ਚੌਵੀ ਪੱਚੀ ਕਿਲੋ ਦੁੱਧ ਪਹਿਲੇ ਸੂਏ ਵੱਛੀ ਪਾ ਦੂ। ਬਾਕੀ ਯਾਰ ਜਿਹੜਾ ਲੇਵੇ ਨੂੰ ਥਣ ਲੱਗਿਆ ਨਾ, ਉਹਦਾ ਬਾ ਕਮਾਲ ਹੀ ਹੈ, ਦੇਖੀ ਲੈ। ਆ ਬਾਈ ਐਂ ਬੈਠ ਗਿਆ।
ਸੀਲ ਠੰਡੀ ਫੁੱਲ ਹੈ ਜੀ।
ਅੱਛਾ, ਪਹਿਲਾ ਸੂਆ ਹੀ ਸੂੰਦੀ ਆ।
ਪਹਿਲਾ ਸੂਆ ਜੀ, ਮੂੰਹੋਂ ਚਾਰ ਦੰਦ ਹੈ ਜੀ ਹਾਂਜੀ।
ਅੱਛਾ, ਮੂੰਹੋਂ ਚਾਰ ਦੰਦ ਹੈ। ਲੈ ਜਾ ਕਰਾਂ ਇੱਧਰਲੇ ਪਾਸੇ ਲੈ ਜਾ। ਲੋ ਵੀ ਆਪਾਂ ਜਿਹੜੀ ਕੁਆਲਿਟੀ ਹੈ ਨਾ ਜਿਹੜੀ, ਉਹ ਤੁਸੀਂ ਚੈੱਕ ਕਰ ਲਓ। ਕੁਆਲਿਟੀ ਵਾਲੇ ਪੱਖ ਤੋਂ ਜਿਹੜੀ ਹੈਗੀ ਹੈ ਨਾ, ਚੰਗੀ ਰਹੂਗੀ।
ਚਲ,
ਬਾਕੀ ਬਾਈ ਸ਼ਿੰਦੇ, ਕੀ ਰੇਟ ਰਹੂ ਇਹਦਾ
ਇਹਦਾ ਬਾਈ ਜੀ ਬਾਨਵੇਂ ਹਜ਼ਾਰ ਰੁਪਏ ਜੀ।
ਜਮਾ ਲੈਣ ਦੇਣ?
ਬਸ ਕੋਈ ਹਜ਼ਾਰ ਦੋ ਹਜ਼ਾਰ ਦਾ ਮਾਨ ਹੋ ਜਾਊਗਾ ਜੀ।
ਠੀਕ ਆ। ਲੋ ਵੀ ਆਹ ਦੇਖ ਲਓ, ਪੰਡ ਲੇਵੇ ਦੀ ਲਈ ਫਿਰਦੀ ਆ ਮਾਂ ਦੀ ਧੀ, ਪਰ ਮੈਂ ਤੁਹਾਨੂੰ ਦੱਸਦਾ ਗੱਲ ਦੀ ਥਣ ਲੇਵੇ ਦੀ ਪੂਰੀ ਘੈਂਟ ਆ ਗਈ। ਅੱਛਾ ਸ਼ਿੰਦੇ, ਜਿਹੜੀ ਦੂਜੇ ਨੰਬਰ ਵਾਲੀ ਵਹਿੜ ਆ ਗਈ ਆਪਣੀ ਆਹ।
ਇਹ ਬਾਈ ਜੀ ਦੂਜਾ ਸੂਆ ਸੂਈ ਹੈ, ਅੱਠ ਦਿਨਾਂ ਦੀ ਸੂਈ, ਮਗਰ ਵੱਛਾ ਜੀ।
ਅੱਛਾ, ਐ ਦੂਜਾ ਸੂਆ।
ਐਸ ਹਾਂਜੀ, ਇਸ ਟਾਈਮ ਵੀਹ ਪਲੱਸ ਦੁੱਧ ਰੈਡੀ ਹੈ ਜੀ।
ਠੀਕ ਹੈ, ਹੁਣ ਜਮਾ ਰੈਡੀ ਆ ਵੀਹ ਕਿਲੋ।
ਹਾਂਜੀ ਹਾਂਜੀ, ਦੋ ਟਾਈਮ ਤਿੰਨ ਟਾਈਮ ਅਗਲਾ ਚੋ ਕੇ ਲਿਜਾ ਸਕਦਾ ਜੀ।
ਵੈਰੀ ਗੁੱਡ। ਦੂਜਾ ਸੂਆ ਹੈ।
ਹਾਂਜੀ
ਦੇਖ ਲਓ ਹੁਣ ਤੁਸੀਂ ਮਿੱਤਰੋ ਇਹਦਾ ਰੰਗ ਬਾਜ ਤੇ ਉੱਤੋਂ ਦੇਖੋ ਤੁਸੀਂ, ਜਮਾ ਸਟ੍ਰੇਟ ਵਹਿੜ ਆ ਗਈ। ਲੈ ਮੱਥੇ 'ਚ ਟਿੱਕਾ, ਬਾਕੀ ਲੇਵੇ ਵਾਲੇ ਪਾਸੋਂ ਇਹ ਵੀ ਤੁਸੀਂ ਨਿਗਾਹ ਮਾਰ ਲਓ, ਲੇਵਾ ਇਹਦਾ ਵੀ ਚੰਗਾ। ਹੁਣ ਵੀ ਹੈਗਾ ਬਈ ਹੈ ਬਹੁਤ।
ਹਾਂਜੀ, ਵੀਹ ਪਲੱਸ ਪਲੱਸ ਹੋਊਗਾ ਜੀ, ਵੀਹ ਤੋਂ ਆਪਾਂ ਵੀਹ ਕਮਾਈ ਰੋਕ ਲਾ।
ਅੱਛਾ, ਕਿੰਨੇ ਦਿਨਾਂ ਦੀ ਸੂਈ ਇਹ?
ਇਹਨੂੰ ਅੱਠ ਦਿਨ ਹੋ ਗਏ ਸੂਈ ਨੂੰ, ਸੀਲ ਠੰਡੀ ਇਹ ਵੀ ਪੂਰੀ ਹੈ ਜੀ।
ਠੀਕ ਹੈ, ਐਂ ਮਾਰ ਕੇ ਹਾਂ ਸਿੰਦੇ ਧਾਰਾਂ। ਲੈ ਇਹ ਆ ਦੇਖੋ, ਲੈ ਧਾਰਾਂ ਧੂਰਾ ਚੈੱਕ ਕਰ ਲਓ, ਨਾਲੇ ਨਹੀਂ ਕੋਈ ਬੱਚਾ ਛੱਡਿਆ, ਦੇਖ ਝੱਟ।
ਨੇੜੇ ਕਰ ਲਓ ਜੀ,
ਇਹ ਲੈ ਨਹੀਂ ਯਾਰ, ਊਂ ਤਾਂ ਸੀਲ ਠੰਡੀ ਆ ਪੂਰੀ ਹਨਾ ਬਈ।
ਪੂਰੀ ਫੁੱਲ ਜੀ।
ਫਿਰ ਕੀ ਰੇਟ ਰਹੂ ਸਿੰਦੇ ਦਾ?
ਇਹਦਾ ਬਾਈ ਜੀ ਪਚਾਸੀ ਹਜ਼ਾਰ ਰੁਪਏ ਜਮਾ ਲੈਣ ਦੇਣ ਵਾਲਾ ਜੀ।
ਅੱਛਾ ਜੀ, ਇਹ ਆਹ ਦੇਖ ਲਓ ਮਿੱਤਰੋ, ਇਸ ਵਹਿੜ ਦਾ ਵੀਹ ਕਿਲੋ ਦੁੱਧ ਤਿਆਰ, ਪਚਾਸੀ ਹਜ਼ਾਰ ਰੁਪਿਆ ਰੇਟ ਰਹੂ ਇਹਦਾ।
ਹਾਂਜੀ,
ਠੀਕ ਆ, ਆ ਚੈੱਕ ਕਰ ਲਓ, ਹੈ ਚੰਗੀ, ਉੱਤੋਂ ਵੀ ਚੰਗੀ ਵੀ ਹੈ ਜੀ। ਅੱਛਾ ਬਈ, ਤੀਜੇ ਨੰਬਰ ਵਾਲੀ ਦੱਸ, ਇਹ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਬਾਈ ਜੀ, ਪੰਜ ਦਿਨ ਸੂਈ ਨੂੰ ਹੋ ਗਿਆ, ਇਸ ਟਾਈਮ ਸਤਾਰਾਂ ਲੀਟਰ ਬੋਲਾ ਰੈਡੀ ਹੈ ਜੀ।
ਅੱਛਾ, ਪੰਜ ਦਿਨਾਂ ਦੀ ਸੂਈ ਥੱਲੇ ਸਤਾਰਾਂ ਲੀਟਰ ਬੋਲਾ, ਤੇ ਕਿੰਨਾ ਦੁੱਧ ਪਾ ਦੂਗੀ ਹਾਈਐਸਟ?
ਦੁੱਧ ਦੁੱਧ ਬਾਈ ਤੇਈ ਲੀਟਰ ਪਾ ਦੂਗੀ ਜੀ।
ਬਾਈ ਤੇਈ ਹੈ।
ਹਾਂਜੀ, ਗਾਂ ਵੱਧ ਦੁੱਧ ਵਾਲੀ ਸੀ, ਥੋੜੀ ਜਿਹੀ ਘੱਟ ਸੰਭਾਲ ਵਾਲੇ ਵੀਰ ਤੋਂ ਆਈ ਹੈ ਇਹ।
ਲਿਆ ਕਰ ਇੱਧਰ। ਅੱਛਾ, ਨਹੀਂ ਯਾਰ ਗਾਂ ਤਾਂ ਬਹੁਤ ਵੱਡੀ ਹੈ।
ਹਾਂਜੀ, ਬਹੁਤ ਕੁਆਲਿਟੀ, ਪਰ ਥੋੜੀ ਜਿਹੀ ਤੁਹਾਨੂੰ ਪਤਾ ਵੀ ਉੱਤੋਂ ਥੋੜੇ ਜਿਹਾ ਕੱਪੜਾ ਘੱਟ ਹੈ, ਗਾਂ ਘੱਟ ਸੰਭਾਲ ਚੋਂ ਆਈ ਹੋਈ ਆ।
ਠੀਕ ਹੈ
ਜੇ ਚੰਗੀ ਸਮੀ ਹੁੰਦੀ ਤਾਂ ਇਹਨੇ ਛੱਬੀ ਸਤਾਈ ਲੀਟਰ ਹੀ ਪਾ ਦੇਣਾ ਸੀਗਾ।
ਠੀਕ ਹੈ, ਨਹੀਂ ਹੁਣ ਵੀਹ ਤੋਂ ਪਾਰ ਹੈ।
ਹਾਂਜੀ, ਸੀਲ ਠੰਡੀ ਇਹ ਵੀ ਪੂਰੀ ਹੈ ਜੀ।
ਠੀਕ ਹੈ, ਇਹ ਬਾਕੀ ਤੇਰੇ ਵਾਲੀ ਗੱਲ ਆ ਗਈ ਜਮਾ, ਬਹਿੜ ਥੋੜਾ ਜਿਹਾ ਨਾ ਘੱਟ ਸੰਭਾਈ ਚੋਂ ਆਈ ਹੋਈ ਹਨਾ।
ਰੋਕ ਲਾ। ਹਾਂਜੀ, ਚੋਣ ਚ ਹਾਂਜੀ ਹਾਂਜੀ, ਚੋਣ ਚਵਾਈ ਵੀ ਸਿਰਾ ਜੀ।
ਹਾਂ, ਇਹਦੇ ਮਗਰ ਕੀ ਹੈ ਬਈ?
ਇਹਦੇ ਮਗਰ ਵੀ ਵੱਛਾ ਜੀ।
ਇਹਦੇ ਮਗਰ ਵੀ ਬੱਚਾ।
ਹਾਂਜੀ,
ਠੀਕ ਆ। ਆ ਛਿੰਦੇ, ਕੀ ਰੇਟ ਰਹੂ ਫਿਰ ਇਹਦਾ?
ਇਹਦਾ ਬਾਈ ਜੀ ਪਚੱਤਰ ਹਜ਼ਾਰ ਰੁਪਏ।
ਠੀਕ ਆ, ਪਚੱਤਰ ਹਜ਼ਾਰ ਰੁਪਇਆ ਲੈਣ ਦੇਣਾ ਹੈ।
ਹਾਂਜੀ,
ਲੈ ਵੀ ਮਿੱਤਰੋ, ਇਸ ਬਹਿੜ ਦਾ ਤੁਹਾਨੂੰ ਪਚੱਤਰ ਹਜ਼ਾਰ ਰੁਪਇਆ ਜਮਾ ਲੈਣ ਦੇਣ ਆ ਗਿਆ ਰੇਟ। ਠੀਕ ਆ, ਫਿਕਸ ਵਾਲਾ ਕੰਮ ਹੀ ਹੋ ਗਿਆ। ਅੱਛਾ, ਜਿਹੜੀ ਤੇਰੀ ਆ ਚੌਥੇ ਨੰਬਰ ਤੇ ਆ ਗਈ ਵੀਰ,
ਇਹ ਵੀਰ ਜੀ ਦੂਜਾ ਸੂਆ, ਮਗਰ ਵੱਛੀ ਹੈ ਜੀ ਇਹਦੇ।
ਦੂਜਾ ਸੂਆ, ਮਗਰ ਬੱਚੀ, ਬੱਚੀ ਸਾਹਮਣੇ ਖੜੀ ਜਿਹੜੀ ਬੱਚੀ ਵੀ ਸੋਹਣੀ ਹੈ ਯਾਰ ਹਨਾ, ਪਿੰਕ ਨੋਜ਼ ਵਾਲੀ ਆ ਗਈ।
ਹਾਂਜੀ ਹਾਂਜੀ, ਵੱਛੀ ਸਮ ਬਹੁਤ ਚੰਗੀ ਵੱਛੀ ਹੈ ਜੀ ਮਗਰ।
ਤੇ ਦੂਜਾ ਸੂਆ ਇਹ ਗਾਂ ਦੂਜਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਤੋਰ। ਹਾਂ ਹਾਂਜੀ, ਦੂਜਾ ਸੂਆ। ਹਾਂਜੀ ਹਾਂਜੀ, ਇਹਨੂੰ ਪੰਦਰਾਂ ਸੋਲਾਂ ਦਿਨ ਹੋ ਗਏ।
ਮੈਂ ਵੀ ਐਂ ਕਹਿਣ ਲੱਗਿਆ ਸੀ ਤੈਨੂੰ ਵੀ ਇਹਨੂੰ ਤਾਂ ਘੱਟੋ ਘੱਟ ਹੋ ਗਏ ਹੋਣਗੇ ਪੰਦਰਾਂ ਵੀਹ ਦਿਨ ਸੂਈ ਨੂੰ।
ਹਾਂ, ਪੰਦਰਾਂ ਸੋਲਾਂ ਦਿਨ ਹੋ ਗਏ।
ਹਾਂ, ਇਹ ਚਿਤਲੀ ਜੀ ਵਹਿੜ ਆ ਗਈ ਹਨਾ ਬਾਈ।
ਹਾਂਜੀ ਹਾਂਜੀ,
ਤੇ ਕਿੰਨਾ ਦੁੱਧ ਤਿਆਰ ਮਿਲੂ ਬਈ ਇਹਦੇ?
ਇਹ ਥੱਲੇ ਸਤਾਰਾਂ ਲੀਟਰ ਹੈ ਜੀ ਹੁਣ।
ਸਤਾਰਾਂ ਲੀਟਰ ਜਮਾ ਡੱਬੇ ਮਰਮਾ।
ਹਾਂਜੀ ਹਾਂਜੀ ਹਾਂਜੀ, ਜਿਹੜਾ ਵੀ ਆਪਾਂ ਦੁੱਧ ਦੱਸਤਾ ਜੀ, ਬੰਦਾ ਤਿੰਨ ਟਾਈਮ ਚਾਰ ਟਾਈਮ ਚੁਆਈ ਕਰਕੇ ਲਿਜਾ ਸਕਦਾ ਜੀ ਆਪਣੇ ਫਾਰਮ ਤੋਂ।
ਓਕੇ ਆ, ਲੈ ਵੀ ਠੀਕ ਹੈ।
ਤੇ ਰੇਟ ਇਹਦਾ ਫਿਰ ਬਈ?
ਇਹਦਾ ਛਿਆਹਠ ਹਜ਼ਾਰ ਰੁਪਏ ਜੀ।
ਲਿਆ ਕਰਾਂ ਇੱਧਰ ਦੇਖ ਝੱਟ ਓਏ, ਆ ਨਾਲ ਬੱਚੀ ਵੀ ਹੈ ਤੇ ਛਿਆਹਠ ਹਜ਼ਾਰ ਰੁਪਇਆ ਰੇਟ ਰਹੂ ਇਸ ਵਹਿੜ ਦਾ।
ਜੇ ਕੋਈ ਭਰਾ ਸੌਦਾ ਕਰਕੇ ਵੱਛੀ ਛੱਡਣੀ ਚਾਹਵੇ, ਪੰਜ ਹਜ਼ਾਰ ਰੁਪਏ ਦੀ ਆਪਾਂ ਵੱਛੀ ਰੱਖ ਲਾਂਗੇ ਜੀ। ਜਿਹੜੇ ਬੰਦੇ ਤੋਂ ਆਈ ਉਹ ਆਪਣੇ ਤੋਂ ਪੰਜ ਹਜ਼ਾਰ ਦੀ ਵੱਛੀ ਵਾਪਸ ਮੰਗ ਰਿਹਾ ਜੀ।
ਅੱਛਾ, ਪੰਜ ਹਜ਼ਾਰ ਦੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਲਿਆ ਕਰਾਂ ਫਿਰ ਗਾਹਾਂ ਵਾਲੀ ਚੱਕ। ਅੱਛਾ ਸ਼ਿੰਦੇ ਬਾਈ, ਜਿਹੜਾ ਆਪਣੇ ਹੁਣ ਪੰਜਵੇਂ ਨੰਬਰ ਤੇ ਗਾਂ ਆ ਗਈ ਹਨਾ, ਇਹ ਗਾਂ ਦਾ ਪਹਿਲਾਂ ਤਾਂ ਮੈਨੂੰ ਸੂਆ ਦੱਸ ਵੀ ਕਿੰਨਵੇਂ ਸੂਏ ਇਹ?
ਹਾਂਜੀ। ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ, ਮਗਰ ਇਹਦੇ ਵੀ ਬੱਚੀ।
ਹਾਂਜੀ, ਮਗਰ ਵੱਛੀ ਹੈ ਜੀ। ਹਾਂਜੀ
ਅੱਛਾ, ਤੀਜਾ ਸੂਆ ਸੂਈ ਹੈ, ਮਗਰ ਬੱਚੀ ਆ ਗਈ। ਕਿੰਨੇ ਦਿਨਾਂ ਦੀ ਸੂਈ?
ਹਾਂਜੀ। ਇਹ ਤਿੰਨ ਦਿਨ ਹੀ ਹੋਏ ਜੀ ਸੂਈ ਨੂੰ।
ਤਿੰਨ ਦਿਨ।
ਹਾਂਜੀ, ਸੋਲਾਂ ਲੀਟਰ ਬੋਲਾ ਜੀ
ਕਿੰਨਾ ਕੁ ਬੌਲਾ ਹੁਣ ਫਿਰ, ਤੇ ਕਿੰਨਾ ਦੁੱਧ ਪਾ ਦੂਗੀ?
ਦੁੱਧ। ਬਾਈ ਜੀ ਇਹ ਨਾ ਗਾਂ ਆਪਾਂ ਤਾਂ ਗੱਭਣ ਲਈ ਸੀਗੀ ਚਾਰੇ ਥਣਾਂ ਤੇ, ਆਪਣੇ ਕੋਲੇ ਅੱਗੇ ਪਤਾ ਨਹੀਂ ਤਾਂ ਗੱਭਣ ਨੂੰ ਮਸਟਾਈਟਸ ਹੋ ਗਈ।
ਅੱਛਾ, ਹਾਂ,
ਸੂਣ ਤੋਂ ਬਾਅਦ ਇੱਕ ਥਣ ਚੋਂ ਧਾਰਾਂ ਪੰਜ ਸੱਤ ਹੀ ਆਪਾਂ ਤਿਲ ਮੰਨ ਕੇ ਦੇਣੀ ਹੈ ਜੀ ਇਹ।
Very good.
ਹਾਂਜੀ, ਪੰਜ ਸੱਤ ਧਾਰਾਂ ਆਉਂਦੀਆਂ ਜ਼ਰੂਰ ਆ, ਥਣ ਦਾ ਸਾਈਜ਼ ਬਿਲਕੁਲ ਸਹੀ ਆ, ਕੋਈ ਗੰਢ ਨਹੀਂ ਨਾੜ ਨਹੀਂ।
ਪਹਿਲੇ ਹੀ। ਅੱਛਾ
ਦੁੱਧ ਇਸ ਵਾਰੀ ਮੈਂ ਤਿਲ ਦੇ ਹਿਸਾਬ ਨਾਲ ਸਤਾਰਾਂ ਅਠਾਰਾਂ ਲੀਟਰ ਹੀ ਪਾਉਣਾ ਜੀ ਇਹਨੇ।
ਠੀਕ ਹੈ,
ਹਾਂਜੀ, ਜੇ ਚਾਰੇ ਥਣੀ ਹੁੰਦੀ ਤਾਂ ਬਾਈ ਤੇਈ ਲੀਟਰ ਕੱਢ ਜਾਂਦੀ।
ਤੇ ਆਪਾਂ ਰੇਟ ਕਿੰਨਾ ਰੱਖਾਂਗੇ ਫਿਰ ਇਹਦਾ?
ਇਹਦਾ ਬਿਆਲੀ ਹਜ਼ਾਰ ਰੁਪਏ ਜੀ, ਮਗਰ ਵੱਛੀ ਹੈ ਜੀ ਇਹਦੇ।
ਅੱਛਾ, ਮਗਰ ਬੱਚੀ, ਬਿਆਲੀ ਹਜ਼ਾਰ ਰੁਪਏ ਰੇਟ। ਉਰਾ ਲਈ ਕਰਾਂ ਯਾਰ, ਬੰਨਣਾ ਬੰਨਣਾ ਮਿੱਤਰਾ, ਤੂੰ ਕਾਲੀ ਕਰੀ ਜਾਂਦਾ, ਇੰਨੀ ਕਾਲੀ ਆਪਾਂ ਨੂੰ ਕਾਹਦੀ ਹੈਗੀ?
ਹਾਂਜੀ, ਇੱਧਰ ਤੁਰ, ਇੱਧਰ ਤੁਰ।
ਮੈਨੂੰ ਐਂ ਦੱਸ, ਬੱਚੀ ਵੀ ਦਿਖਾਉਣੀ ਆ ਹਜੇ, ਬੱਚੀ ਬਾਹਲੀ ਸੋਹਣੀ ਆ।
ਹਾਂਜੀ, ਵੱਛੀ ਬਹੁਤ ਸੋਹਣੀ ਹੈ।
ਅੱਛਾ, ਕਿਹੜੇ ਥਾਣ ਤੋਂ ਆ ਇਹ ਤਿਲ?
ਇਹ ਮੂਹਰਲੇ ਕਵੈਣੀ ਵਾਲੇ ਤੋਂ ਜੀ।
ਕਵੇਣੀ ਵਾਲੇ ਤੋਂ। ਇਹ ਇਧਰਲਾ ਪਾਸਾ ਆਹਾ ਮੂਰਲੇ ਤੋਂ ਮਿੱਤਰੋ ਦੁੱਧ ਨਹੀਂ ਆਉਂਦਾ ਇਹਦੇ, ਤੇ ਹੁਣ ਉਹ ਬੋਲਾ ਚੰਗਾ, ਤੇ ਬਿਆਲੀ ਹਜ਼ਾਰ ਰੁਪਏ ਬਈ।
ਹਾਂਜੀ, ਬਿਆਲੀ ਹਜ਼ਾਰ ਰੁਪਏ ਜੀ।
ਲੈ ਵੀ ਆਹ ਤਾਂ ਗੱਲਾਂ ਹੀ, ਬੱਚੀ ਦਿਖਾ ਦੇਖ ਯਾਰ, ਬੱਚੀ ਵੀ ਦੇਖ ਲੈ।
ਆਹ ਵੱਛੀ ਹੈ।
ਆਹ ਦੇਖ ਲਓ ਮਿੱਤਰੋ, ਬੱਚੀ ਸਮੇਤ ਗਾਂ ਬਿਆਲੀ ਹਜ਼ਾਰ ਰੁਪਏ ਦੀ ਮਿਲੂਗੀ। ਤੇ ਦੁੱਧ ਹੁਣ ਕਿੰਨਾ ਦੱਸਿਆ ਸੀ?
ਹੁਣ ਸੋਲਾਂ ਲੀਟਰ ਬੋਲਾ ਜੀ।
ਸੋਲਾਂ ਕੁ।
ਹਾਂਜੀ,
ਠੀਕ ਆ ਯਾਰ। ਨਹੀਂ ਯਾਰ, ਗਾਂ ਤੇਰੀ ਜਿੰਦ ਜਾਨ ਵਾਲੀ ਆ ਪੂਰੀ।
ਬਸ ਆਹੀ ਜਿਹੜਾ ਕਮੀ ਆਪਣੀ ਮਹਿੰਗੀ ਖਰੀਦ ਸੀ ਜੀ ਬਹੁਤ।
ਅੱਛਾ, ਮਹਿੰਗੀ ਸੀ ਖਰੀਦ ਹੈ।
ਹਾਂਜੀ ਹਾਂਜੀ, ਗੱਭਣ ਲਈ ਸੀਗੀ, ਉਹ ਆਪਣੇ ਕਰਮਾਂ ਦਾ ਚਲੋ ਕੁਛ ਵੀ ਆਈ, ਗੱਭਣ ਤੇ ਚੇਪਾ ਸਹੀ ਸੀਗਾ।
ਠੀਕ ਹੈ ਗੱਲ। ਹਾਂ ਚਲੋ ਯਾਰ, ਫਿਰ ਕੀ ਆ, ਫਿਰ ਹੁਣ ਆਏ ਆ ਵੀ ਇਹ ਆਹ ਦੇਖ ਲਓ, ਬਿਆਲੀ ਹਜ਼ਾਰ ਰੁਪਏ ਦੀ ਮਿਲੂ ਆਹ ਤੁਹਾਨੂੰ ਗਾਂ।
ਹਾਂਜੀ,
ਬਾਕੀ ਮਿੱਤਰੋ ਚਵਾਈ ਹੈ ਜਿਹੜੀ, ਇੱਥੇ ਆ ਕੇ ਤੁਸੀਂ ਦੋ ਡੰਗ ਜਿਵੇਂ ਮਰਜ਼ੀ ਕਰ ਲਿਓ। ਤੇ ਜਿਹੜੀ ਤੇਰੀ ਆਹ ਆ ਗਈ,
ਇਹ ਬਾਈ ਜੀ ਪਰਸੋਂ ਹੀ ਸੂਈ ਹੈ।
ਪਰਸੋਂ ਦੀ ਸੂਈ ਆ ਗਈ,
ਹਾਂਜੀ, ਇਸ ਟਾਈਮ ਅਠਾਰਾਂ ਉੱਨੀ ਲੀਟਰ ਬੋਲਾ ਜੀ, ਮਗਰ ਬੱਚਾ ਜੀ।
ਤੇ ਮਗਰ ਬੱਚਾ। ਅੱਛਾ, ਅ ਸੂਆ ਕਿੰਨਵਾਂ ਸੂਈ ਇਹ, ਤੇ ਕਿੰਨੇ ਕ ਮਤਲਬ ਆਪਾਂ ਕਹਿ ਸਕਦੇ ਵੀ ਦੁੱਧ ਪਾ ਦੂ ਇਹ?
ਸੂਆ ਤੀਜਾ ਜੀ, ਦੁੱਧ ਸਤਾਈ ਅਠਾਈ ਲੀਟਰ ਪਾਊ।
ਸਤਾਈ ਅਠਾਈ ਲੀਟਰ।
ਹਾਂਜੀ,
ਠੀਕ ਆ, ਸਤਾਈ ਅਠਾਈ ਬਹੁਤ ਹੋ ਜਾਂਦਾ ਯਾਰ। ਲੈ ਲੈ ਕੇ ਚੱਲੀ, ਕੱਦ ਕਾਠ ਵੀ ਚੰਗਾ।
ਪਾਊ ਜੀ ਗਾਂ ਡਬਲ। ਹਾਂਜੀ,
ਇਹ ਆ ਦੇਖੋ, ਚੈੱਕ ਕਰ ਲਓ, ਤੋਰ ਵੀ ਤੋਰ ਕੇ ਨਾ।
ਤੋਰ।
ਇਹ ਆ ਦੇਖ, ਲੇਵੇ ਦੀ ਕੁਆਲਿਟੀ ਕੁਆਲਿਟੀ ਚੈੱਕ ਕਰ ਲਓ। ਦੂਜਾ ਸੂਆ ਸੂਈ ਵਹਿੜ ਆ ਗਈ ਇਹ।
ਤੀਜਾ ਜੀ, ਤੀਜਾ ਤੀਜਾ।
ਤੀਜਾ, ਅੱਛਾ ਤੀਜਾ ਸੂਆ। ਤੇ ਬਾਈ ਫਿਰ ਕੀ ਰੇਟ ਰਹੂ ਇਹਦਾ?
ਇਹਦਾ ਪਚਾਨਵੇਂ ਹਜ਼ਾਰ ਰੁਪਏ ਜੀ।
ਪਚਾਨਵੇਂ ਹਜ਼ਾਰ।
ਹਾਂਜੀ,
ਠੀਕ ਆ, ਲੈ ਵੀ ਇਹਦਾ ਪਚਾਨਵੇਂ ਹਜ਼ਾਰ ਰੁਪਿਆ ਰੇਟ ਰਹੂਗਾ। ਮਗਰ ਬੱਚਾ ਆ ਗਿਆ ਇਹਦਾ।
ਮਗਰ ਬੱਚਾ ਜੀ।
ਤੇ ਬਾਈ ਸੱਤਵੇਂ ਨੰਬਰ ਵਾਲੀ ਤੇਰੀ ਆ ਜਿਹੜੀ ਗਾਂ ਆ ਗਈ।
ਇਹ ਕੱਲ ਸਵੇਰੇ ਸੂਈ ਹੈ ਜੀ ਚਾਰ ਵਜੇ, ਅੱਜ ਜਮਾ ਸੁਬਾਹ ਸਾਫ਼ ਕਰਤੀ।
ਅੱਛਾ ਅੱਛਾ
ਇਹਨੇ ਪੱਚੀ ਲੀਟਰ ਤੋਂ ਦੂਜੇ ਸੂਏ ਚ ਪਾਇਆ ਹੋਇਆ, ਤੀਜਾ ਸੂਈ ਹੈ।
ਠੀਕ ਹੈ, ਵੈਰੀ ਗੁੱਡ।
ਹਾਂਜੀ
ਖਿੱਚ ਲਿਆ ਕਰ ਇਹਨੂੰ। ਹੁਣ ਤੀਜਾ ਸੂਈ ਹੈ, ਦੂਜੇ ਪੱਚੀ ਤੇ ਹੁਣ ਆਪਾਂ ਇਹਨੂੰ ਮਤਲਬ ਐਂ ਕਹਿ ਸਕਦੇ ਹਾਂ ਪੱਚੀ ਤਾਂ ਖੁੱਲਾ ਪਾਊ,
ਹਾਂਜੀ, ਤੀਜਾ ਸੂਈ ਹੈ। ਬਸ ਪੱਚੀ ਛੱਬੀ ਲੀਟਰ ਹੀ ਪਾਊ, ਕਿਉਂਕਿ ਰੁੱਤ ਗਰਮੀ ਦੀ ਆ।
ਗਰਮੀ ਦੀ ਰੁੱਤ ਆ ਗਈ। ਉਹ ਯਾਰ ਵੱਡੀ ਬੁੱਢੀ ਬਹੁਤ ਆ ਤੇਰੀ ਆ ਵਹਿੜ ਹਨਾ।
ਹਾਂਜੀ, ਜੇ ਸਹੀ ਕਿਤੇ ਠੰਡ ਦੀ ਰੁੱਤ ਸੂੰਦੀ ਤਾਂ ਇਹਨੇ ਤੀਹ ਬੱਤੀ ਨੂੰ ਹੱਥ ਮਾਰਨਾ ਸੀ।
ਅੱਛਾ ਆਹ ਚੈੱਕ ਕਰ ਲਓ ਮਿੱਤਰੋ, ਬਾਹਲੇ ਵੱਡੇ ਕੱਦ ਕਾਠ ਵਾਲੀ ਵਹਿੜ ਆ ਇਹ। ਆਹ ਦੇਖੋ ਲੇਵੇ ਦੀ ਬਣਤਰ ਬੁੰਤਰ ਤੁਸੀਂ ਚੈੱਕ ਕਰ ਲਓ, ਤਾਜੀ ਸੂਈ ਵੈ। ਕੀ ਰੇਟ ਰਹੂ ਇਹਦਾ?
ਇਹਦਾ ਛਿਆਨਵੇਂ ਹਜ਼ਾਰ ਰੁਪਏ ਜੀ।
ਠੀਕ ਹੈ, ਲੈ ਵੀ ਛਿਆਨਵੇਂ ਹਜ਼ਾਰ ਰੁਪਿਆ ਰੇਟ। ਠੀਕ ਆ, ਸੱਤੇ ਦੀਆਂ ਸੱਤੇ ਗਾਵਾਂ ਆਪਾਂ ਦਿਖਾਤੀਆਂ ਸ਼ਿੰਦੇ ਬਾਈ, ਤੇ ਬਾਕੀ ਜਿੰਨਾ ਜਿੰਨਾ ਆਪਾਂ ਦੁੱਧ ਕਿਹਾ ਉਹਨਾਂ ਉਹਨਾਂ ਦੁੱਧ ਮਿਲੂਗਾ।
ਹਾਂਜੀ, ਆਪਣੇ ਘਰੇ। ਹਾਂਜੀ ਹਾਂਜੀ।
ਠੀਕ ਹੈ, ਹੁਣ ਮੈਨੂੰ ਨੰਬਰ ਦੱਸ, ਤੇਰਾ ਨੰਬਰ ਕਿਹੜਾ ਚੱਲਦਾ?
ਇਕਿਆਸੀ ਛੇ ਤਿਰਾਸੀ ਜੀ, ਸੈਂਤੀ ਨੌ ਸਤਵੰਜਾ, ਦੂਜੇ ਬਾਈ ਦਾ ਨੰਬਰ ਹੈ ਜੀ, ਉਹ ਲਾਉਣਾ।
ਅੱਛਾ ਅੱਛਾ, ਦੂਜੇ ਬਾਈ ਦਾ ਨੰਬਰ ਲਾਵਾਂਗੇ।
ਹਾਂਜੀ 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 ਹਾਂਜੀ।
ਚੱਲ ਇੱਕ ਜਣਾ ਬਿਜੀ ਵੀ ਹੁੰਦਾ ਫਿਰ, ਕਿਹੜਾ ਇਹ। ਤੇ ਬਹੁਤ ਬਹੁਤ ਧੰਨਵਾਦ। ਤੇ ਲੋ ਵੀ ਮਿੱਤਰੋ, ਜੇ ਤੁਹਾਨੂੰ ਬਾਈਆਂ ਦੀਆਂ ਹਨਾ, ਵਪਾਰ ਦਾ ਕੰਮ ਹੈ ਇਹਨਾਂ ਦਾ, ਜੇ ਤੁਹਾਨੂੰ ਗਾਈਆਂ ਫਿੱਟ ਲੱਗੀਆਂ, ਠੀਕ ਹੈ, ਪਸੰਦ ਆਈਆਂ, ਕਮੈਂਟ ਕਰਕੇ ਦੱਸਿਓ ਜਰੂਰ। ਬਾਕੀ ਸੱਤੇ ਦੀਆਂ ਸੱਤੇ ਗਾਵਾਂ ਰੇਟ ਕਿਵੇਂ ਲੱਗਿਆ ਇਹ ਜਰੂਰ ਦੱਸਿਆ ਕਰੋ। ਧੰਨਵਾਦ ਸਾਰੇ ਭਰਾਵਾਂ ਦਾ।